ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਤੇ ਬੁੰਗਲ ਮੰਦਾਨੀ ਨੇੜੇ ਇੱਕ ਵੱਡਾ ਹਾਦਸਾ ਜਿਹੜਾ ਵਾਪਰਿਆ ਹੈ। ਦੱਸ ਦਈਏ, ਜਦੋਂ ਇੱਕ ਬੱਸ ਜਿਹੜੀ ਹੈ ਉਹ ਚੰਬੇ ਤੋਂ ਪਠਾਨਕੋਟ ਆ ਰਹੀ ਸੀ ਤਾਂ ਉਦੋਂ ਬੱਸ ਦਾ ਸੰਤੁਲਨ ਜਿਹੜਾ ਹੈ ਗੁਆਚ ਜਾਂਦਾ ਹੈ ਤੇ ਪਿੰਡ ਬੁੰਗਲ ਮੰਦਾਨੀ ਨੇੜੇ ਜਦੋਂ ਪਹੁੰਚਦੀ ਹੈ ਤਾਂ ਅਚਾਨਕ ਹੀ ਇਹ ਸੰਤੁਲਨ ਜਿਹੜਾ ਹੈ ਉਹ ਵਿਗੜ ਗਿਆ ਤੇ ਪਲਟ ਕੇ ਬੱਸ ਜਿਹੜੀ ਹੈ ਉਹ ਡਿੱਗ ਪਈ। ਤੇ ਦੱਸ ਦਈਏ, ਜਿਸ ਕਾਰਨ ਬੱਸ ਵਿੱਚ ਸਵਾਰੀਆਂ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਜਿਹੜੀ ਹੈ ਉਹ ਮੌਤ ਹੋਈ ਹੈ ਤੇ 12 ਜਣੇ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਪਠਾਨਕੋਟ ਦੇ ਥਾਣਾ ਇੰਚਾਰਜ ਜਿਹੜੇ ਨੇ ਉਹਨਾਂ ਦੇ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤੇ ਇਹ ਜਾਣਕਾਰੀ ਜਿਹੜੀ ਹੈ ਉਹ ਪਠਾਨਕੋਟ ਦੇ ਥਾਣਾ ਇੰਚਾਰਜ ਰਜਨੀ ਬਾਲਾ ਨੇ ਸਾਂਝੀ ਕੀਤੀ ਹੈ ਤੇ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੁਬਹ ਇੱਕ 5:15 ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ ਔਰ ਕਰੀਬ ਜਨਤ ਹੋਟਲ ਦੇ ਬੈਕ ਸਾਈਡ ਤੇ ਪਿੱਛੇ ਹੀ ਥੋੜ੍ਹਾ ਉਹ ਗੱਡੀ ਜਿਹੜੀ ਬੱਸ ਜਿਹੜੀ ਆ ਉਹ ਸੰਤੁਲਨ ਜਿਹੜਾ ਹੈ ਉਹਦਾ ਸਹੀ ਨਹੀਂ ਰਿਹਾ ਔਰ ਜਿਹੜੀ ਬੱਸ ਡਿੱਗਣ ਤੋਂ ਬਚ ਗਈ ਔਰ ਉਹ ਸਲਿੱਪ ਕਰਕੇ ਸੜਕ ਤੇ ਹੀ ਪੈ ਗਈ ਹੈ।
ਮੈਮ, ਹਾਂਜੀ, ਕੋਈ ਡੈਥ ਹੋ ਗਈ?
ਉਹਨਾਂ ਵਿੱਚੋਂ ਉਹਨਾਂ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਆ ਔਰ ਬਾਕੀ ਜਿਹੜੇ ਨੇ ਹਸਪੀਟਲਾਈਜ਼ ਨੇ, ਉਹਨਾਂ ਕੋਲ ਹੀ ਅਸੀਂ ਆਏ ਸੀਗੇ। ਬਾਕੀ ਵੈਰੀਫਾਈ ਕਰ ਰਹੇ ਹਾਂ। ਇੱਕ ਤਾਂ ਫਿਲਹਾਲ ਸੀਰੀਅਸ ਹੈ, ਬਾਕੀ ਥੋੜੇ ਸਟੇਬਲ ਹੀ ਨੇ ਪੇਸ਼ੈਂਟਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਤੇ ਬੁੰਗਲ ਮੰਦਾਨੀ ਨੇੜੇ ਇੱਕ ਵੱਡਾ ਹਾਦਸਾ ਜਿਹੜਾ ਵਾਪਰਿਆ ਹੈ। ਦੱਸ ਦਈਏ, ਜਦੋਂ ਇੱਕ ਬੱਸ ਜਿਹੜੀ ਹੈ ਉਹ ਚੰਬੇ ਤੋਂ ਪਠਾਨਕੋਟ ਆ ਰਹੀ ਸੀ ਤਾਂ ਉਦੋਂ ਬੱਸ ਦਾ ਸੰਤੁਲਨ ਜਿਹੜਾ ਹੈ ਗੁਆਚ ਜਾਂਦਾ ਹੈ ਤੇ ਪਿੰਡ ਬੁੰਗਲ ਮੰਦਾਨੀ ਨੇੜੇ ਜਦੋਂ ਪਹੁੰਚਦੀ ਹੈ ਤਾਂ ਅਚਾਨਕ ਹੀ ਇਹ ਸੰਤੁਲਨ ਜਿਹੜਾ ਹੈ ਉਹ ਵਿਗੜ ਗਿਆ ਤੇ ਪਲਟ ਕੇ ਬੱਸ ਜਿਹੜੀ ਹੈ ਉਹ ਡਿੱਗ ਪਈ। ਤੇ ਦੱਸ ਦਈਏ, ਜਿਸ ਕਾਰਨ ਬੱਸ ਵਿੱਚ ਸਵਾਰੀਆਂ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਜਿਹੜੀ ਹੈ ਉਹ ਮੌਤ ਹੋਈ ਹੈ ਤੇ 12 ਜਣੇ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਪਠਾਨਕੋਟ ਦੇ ਥਾਣਾ ਇੰਚਾਰਜ ਜਿਹੜੇ ਨੇ ਉਹਨਾਂ ਦੇ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤੇ ਇਹ ਜਾਣਕਾਰੀ ਜਿਹੜੀ ਹੈ ਉਹ ਪਠਾਨਕੋਟ ਦੇ ਥਾਣਾ ਇੰਚਾਰਜ ਰਜਨੀ ਬਾਲਾ ਨੇ ਸਾਂਝੀ ਕੀਤੀ ਹੈ ਤੇ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੁਬਹ ਇੱਕ 5:15 ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ ਔਰ ਕਰੀਬ ਜਨਤ ਹੋਟਲ ਦੇ ਬੈਕ ਸਾਈਡ ਤੇ ਪਿੱਛੇ ਹੀ ਥੋੜ੍ਹਾ ਉਹ ਗੱਡੀ ਜਿਹੜੀ ਬੱਸ ਜਿਹੜੀ ਆ ਉਹ ਸੰਤੁਲਨ ਜਿਹੜਾ ਹੈ ਉਹਦਾ ਸਹੀ ਨਹੀਂ ਰਿਹਾ ਔਰ ਜਿਹੜੀ ਬੱਸ ਡਿੱਗਣ ਤੋਂ ਬਚ ਗਈ ਔਰ ਉਹ ਸਲਿੱਪ ਕਰਕੇ ਸੜਕ ਤੇ ਹੀ ਪੈ ਗਈ ਹੈ।
ਮੈਮ, ਹਾਂਜੀ, ਕੋਈ ਡੈਥ ਹੋ ਗਈ?
ਉਹਨਾਂ ਵਿੱਚੋਂ ਉਹਨਾਂ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਆ ਔਰ ਬਾਕੀ ਜਿਹੜੇ ਨੇ ਹਸਪੀਟਲਾਈਜ਼ ਨੇ, ਉਹਨਾਂ ਕੋਲ ਹੀ ਅਸੀਂ ਆਏ ਸੀਗੇ। ਬਾਕੀ ਵੈਰੀਫਾਈ ਕਰ ਰਹੇ ਹਾਂ। ਇੱਕ ਤਾਂ ਫਿਲਹਾਲ ਸੀਰੀਅਸ ਹੈ, ਬਾਕੀ ਥੋੜੇ ਸਟੇਬਲ ਹੀ ਨੇ ਪੇਸ਼ੈਂਟਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਠਾਨਕੋਟ ਚੰਬਾ ਨੈਸ਼ਨਲ ਹਾਈਵੇ ਤੇ ਬੁੰਗਲ ਮੰਦਾਨੀ ਨੇੜੇ ਇੱਕ ਵੱਡਾ ਹਾਦਸਾ ਜਿਹੜਾ ਵਾਪਰਿਆ ਹੈ। ਦੱਸ ਦਈਏ, ਜਦੋਂ ਇੱਕ ਬੱਸ ਜਿਹੜੀ ਹੈ ਉਹ ਚੰਬੇ ਤੋਂ ਪਠਾਨਕੋਟ ਆ ਰਹੀ ਸੀ ਤਾਂ ਉਦੋਂ ਬੱਸ ਦਾ ਸੰਤੁਲਨ ਜਿਹੜਾ ਹੈ ਗੁਆਚ ਜਾਂਦਾ ਹੈ ਤੇ ਪਿੰਡ ਬੁੰਗਲ ਮੰਦਾਨੀ ਨੇੜੇ ਜਦੋਂ ਪਹੁੰਚਦੀ ਹੈ ਤਾਂ ਅਚਾਨਕ ਹੀ ਇਹ ਸੰਤੁਲਨ ਜਿਹੜਾ ਹੈ ਉਹ ਵਿਗੜ ਗਿਆ ਤੇ ਪਲਟ ਕੇ ਬੱਸ ਜਿਹੜੀ ਹੈ ਉਹ ਡਿੱਗ ਪਈ। ਤੇ ਦੱਸ ਦਈਏ ਜਿਸ ਕਾਰਨ ਬੱਸ ਵਿੱਚ ਸਵਾਰੀਆਂ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਜਿਹੜੀ ਹੈ ਉਹ ਮੌਤ ਹੋਈ ਹੈ ਤੇ 12 ਜਣੇ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਪਠਾਨਕੋਟ ਦੇ ਥਾਣਾ ਇੰਚਾਰਜ ਜਿਹੜੇ ਨੇ ਉਹਨਾਂ ਦੇ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤੇ ਇਹ ਜਾਣਕਾਰੀ ਜਿਹੜੀ ਹੈ ਉਹ ਪਠਾਨਕੋਟ ਦੇ ਥਾਣਾ ਇੰਚਾਰਜ ਰਜਨੀ ਬਾਲਾ ਨੇ ਸਾਂਝੀ ਕੀਤੀ ਹੈ ਤੇ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੁਬਹ ਇੱਕ 5:15 ਦੇ 4 ਦੇ ਕਰੀਬ ਦੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ ਔਰ ਕਰੀਬ ਜਨਤ ਹੋਟਲ ਦੇ ਬੈਕ ਸਾਈਡ ਤੇ ਪਿੱਛੇ ਹੀ ਥੋੜ੍ਹਾ ਉਹ ਗੱਡੀ ਜਿਹੜੀ ਬੱਸ ਜਿਹੜੀ ਆ ਉਹ ਸੰਤੁਲਨ ਜਿਹੜਾ ਹੈ ਉਹਦਾ ਸਹੀ ਨਹੀਂ ਰਿਹਾ ਔਰ ਜਿਹੜੀ ਬੱਸ ਡਿੱਗਣ ਡਿੱਗਣ ਤੋਂ ਬਚ ਗਈ ਔਰ ਉਹ ਸਲਿੱਪ ਕਰਕੇ ਸੜਕ 'ਤੇ ਹੀ ਪੈ ਗਈ ਹੈ।
ਮੈਮ, ਹਾਂਜੀ, ਕੋਈ ਡੈਥ ਹੋ ਗਈ?
ਉਹਨਾਂ ਵਿੱਚੋਂ ਉਹਨਾਂ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਆ ਔਰ ਬਾਕੀ ਜਿਹੜੇ ਨੇ ਹਸਪੀਟਲਾਈਜ਼ ਨੇ, ਉਹਨਾਂ ਕੋਲ ਹੀ ਅਸੀਂ ਆਏ ਸੀਗੇ। ਬਾਕੀ ਵੈਰੀਫਾਈ ਕਰ ਰਹੇ ਹਾਂ। ਇੱਕ ਤਾਂ ਫਿਲਹਾਲ ਸੀਰੀਅਸ ਹੈ, ਬਾਕੀ ਥੋੜ੍ਹੇ ਸਟੇਬਲ ਹੀ ਨੇ ਪੇਸ਼ੈਂਟਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।